ਅਸਾਂ ਸਪੀਸ ਸੰਦੀਪ ਕੁਮਾਰ ਗਰਗਾ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਸਿਆਸਨਗਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਦੱਸਿਆ ਕਿ ਮੋਹਾਲੀ ਪੁਲਿਸ ਦੇ ਵੱਲੋਂ ਸ਼ਰਾਰਤੀ ਅਨਸਰਾ ਖਿਲਾਫ ਮੁਹਿੰਮ ਚਲਾਈ ਗਈ ਹੈ। ਇਸੇ ਦੌਰਾਨ ਪੀਪੀਐਸ ਮਨਪ੍ਰੀਤ ਸਿੰਘ ਦੀ ਮੌਤ ਹੋ ਗਈ ਹੈ। ਤੇ ਇੱਕ ਸੂchna ਦੇ ਆਧਾਰ ਤੇ ਉਹਨਾਂ ਕਹਿ ਕੇ ਚੌਂਕੀ ਮੁਬਾਰਕਪੁਰ ਦੀ ਟੀਮ ਨੂੰ ਡੇਰਾਬਸੀ ਥਾਣਾ ਖੇਤਰ ਦੇ ਵੱਖ-ਵੱਖ ਮਾਮਲਿਆਂ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਨਜਾਇਜ਼ ਹਥਿਆਰਾਂ ਦੀ ਤਸਕਰੀ ਕਰਨ ਦੇ ਵਿੱਚ ਵੀ ਵੱਡੀ ਸਫਲਤਾ ਹਾਸਲ ਹੋਈ ਹੈ। ਉਨਾ ਦਸਰੇ ਦੋਸ਼ੀ ਨੂੰ ਕਾਬੂ ਕਰਕੇ ਉਸਦੇ ਕਬਜ਼ੇ 'ਚੋਂ ਇੱਕ ਨਸਾਇਜ਼ ਦਾ ਦੇਸੀ ਬੱਤੀ ਬੋਰ ਦਾ ਪਿਸਤਲ ਬਰਾਮਦ ਕੀਤਾ ਹੈ ਜਿਸ ਨੂੰ ਕੋ ਮਾੜੋ ਕਦਾਲੇ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਸ ਰੋਂ ਉਹਨਾਂ ਨੇ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਨੇ ਆਓ ਜਾਣਦੇ ਹਾਂ ਅੱਜ ਅੱਜ ਜਿਸ ਪ੍ਰੈਸ ਕਾਨਫਰੰਸ 'ਤੇ ਆਪ ਇਕੱਠੇ ਹੋਏ ਹੈ ਇਹਦੇ ਵਿੱਚ ਮੁਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਜਿਦੇ ਵਿੱਚ ਅਸੀਂ ਦੋ ਵਿਅਕਤੀ ਇੱਕ ਸੋਨੂ ਕੁਮਾਰ ਧਰਮਿੰਦਰ ਰਾਏ ਅਤੇ ਦੂਸਰਾ ਵਰੁਣ ਪਾਠਕ ਉਰਫ ਓਮ ਪ੍ਰਕਾਸ਼ ਪੁੱਤਰ ਓਮ ਪ੍ਰਕਾਸ਼ ਇਹ ਦੋ ਬੰਦੇ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੋਨਾਂ ਦੇ ਵਿੱਚੋਂ ਕਰੀਬ 7 ਵੈਪਨ ਜਿਹੜੇ ਰਿਕਵਰ ਹੋਏ ਨੇ ਇਹਨਾਂ ਦੋਨਾਂ ਦੇ ਕੋਲੋਂ ਟੋਟਲ 7 ਵੈਪਨ ਜਿਹੜੇ ਰਿਕਵਰ ਹੋਏ ਨੇ ਇਹ 7 ਵੈਪਨ ਦੇ ਵਿੱਚ ਇੱਕ 32 ਬੋਰ 3 ਕੱਟੇ 315 ਬੋਰ ਇੱਕ ਦੁਨਾਲੀ ਤੇ ਦੋ ਹੋਰ ਦੇਸੀ ਕੱਟੇ ਟੋਟਲ ਮਿਲਾ ਕੇ 7 ਵੈਪਨ ਜਿਹੜੇ ਰਿਕਵਰ ਕੀਤੇ ਗਏ ਇਹ ਦੋਨਾਂ ਦਾ ਇਹ ਕੰਮ ਸੀਗਾ ਕਿ ਯੂਪੀ ਅਤੇ ਐਮਪੀ ਤੋਂ ਵੈਪਨ ਲਿਆਉਂਦੇ ਸੀਗੇ ਤੇ ਇਹ ਸਪਲਾਈ ਕਰਦੇ ਸੀ ਤਾਂ ਇਹਨਾਂ ਦਾ ਮੇਨ ਜਿਹੜਾ ਕੰਮ ਸੀ ਵੈਪਨ ਸਪਲਾਈ ਦਾ ਸੀਗਾ ਇਹ ਵਕ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੈਪਨ ਸਪਲਾਈ ਕਰਦੇ ਸੀਗੇ ਜਿਹੜਾ ਇਹ ਸੋਨੂ ਕੁਮਾਰ ਉਰਫ ਧਰਮਿੰਦਰ ਰਾਏ ਹੈ ਇਹਦਾ ਇਹਦਾ ਰੋਲ ਜਿਹੜਾ ਹੈਗਾ ਇੱਕ ਹਲਦਵਾਨੀ ਨੈਨਨ ਥਾਣਾ ਹਲਦਵਾਨੀ ਡਿਸਟ੍ਰਿਕਟ ਨੈਨੀਤਾਲ ਉਤਰਾਖੰਡ ਦੇ ਵਿੱਚ ਐਕਸਟਰਸ਼ਨ ਕਾਲ ਦੇ ਵਿੱਚ ਵੀ ਇਹਦਾ ਰੋਲ ਆਇਆ ਹੈ ਸਾਹਮਣੇ ਇਹਨੇ ਉੱਥੇ ਦੇ ਇੱਕ ਵਿਅਕਤੀ ਨੂੰ ਉੱਥੇ ਦੇ ਇੱਕ ਬਿਜ਼ਨਸਮੈਨ ਨੂੰ ਐਕਸਟਰਸ਼ਨ ਕਾਲ ਕੀਤੀ ਹੈ ਇਨੇ ਆਪਦੇ ਆਪ ਨੂੰ ਲੋਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਿਆ ਤੇ ਉਹ ਤੋਂ ਪੈਸੇ ਦੀ ਮੰਗ ਕੀਤੀ ਹੈ ਸਾਡਾ ਜਿਹੜੀ ਨੈਨੀਤਾਲ ਪੁਲਿਸ ਹੈ ਉਹਦੇ ਨਾਲ ਵੀ ਸਾਡਾ ਰੈਗੂਲਰ ਟੱਚ ਦੇ ਵਿੱਚ ਹੈ ਤੇ ਸਾਡੇ ਇਸ ਕੇਸ ਤੋਂ ਬਾਅਦ ਪ੍ਰੋਡਕਸ਼ਨ ਵੰਡ ਤੇ ਨੈਨੀਤਾਲ ਵੀ ਇਹਨੂੰ ਲੈ ਕੇ ਜਾਣਗੇ ਫਰਦਰ ਪੁੱਛਗਿੱਛ ਵਾਸਤੇ ਜਿਹੜੇ ਇਹ ਦੋ ਵਿਅਕਤੀ ਹੈ ਇੱਕ ਜਿਹੜਾ ਸੋਨੂ ਹੈ 20 ਸਾਲ ਦੀ ਇਹਦੀ ਉਮਰ ਹੈ ਤੇ ਵਰੁਣ ਪਾਠਕ ਜਿਹੜੀ ਹੈ ਇਹ 34 ਸਾਲ ਦੀ ਉਮਰ ਹੈ ਤੇ ਇਹ ਇਹਨਾਂ ਦਾ ਬੇਸਿਕਲੀ ਟਰੈਕ ਰਿਕਾਰਡ ਹੈ ਸਰ ਕੁਈ ਹੋਰ ਮਾਮਲਾ ਦਰਜ ਸੀਗਾ ਸਰ ਇਹਨਾਂ ਦੇ ਉੱਤੇ ਇਹੀ ਮਾਮਲਾ ਸੀਗਾ ਪਹਿਲਾਂ ਜਿਹੜਾ ਸੋਨੂ ਤੇ ਇਹ ਨੈਰੀਤਾਲ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ ਐ ਐਕਸਟਰੈਕਸ਼ਨ ਦਾ ਇਹ ਦਰਜ ਸੀਗਾ ਇਹਨਾਂ ਨੂੰ ਪੰਜਾਬ ਦੇ ਖੇਤਾਂੀਆਂ ਵੇਚਦੇ ਸੀ ਇਹ ਇਹ ਸਾਰੇ ਪੰਜਾਬ 'ਚ ਹੀ ਵੇਚਦੇ ਸੀ ਕਿ ਜਿੱਥੇ-ਜਿੱਥੇ ਇਹਨਾਂ ਨੂੰ ਮਿਲ ਜਾਂਦਾ ਸੀ ਪੰਜਾਬ 'ਚ ਕੀ ਹਰਿਆਣਾ ਦੇ ਰਾਜਸਥਾਨ ਦੇ ਵਿੱਚ ਵੀ ਜਾ ਕੇ ਵੇਚ ਦਿੰਦੇ ਸੀ ਸਰ ਇਹਨਾਂ ਦਾ ਵਾਰਦਾਤ ਕੋਈ ਵਾਰਦਾਤ ਕੀਤੀ ਨਾ ਨਹੀਂ ਵਾਰਦਾਤ ਹਜੇ ਤੱਕ ਤਾਂ ਸਮਝ ਨਹੀਂ ਆਈਏ ਪਰ ਇਹਨਾਂ ਦੀ ਪੁੱਛਗਿੱਛੇ ਚੱਲੇ ਜਾ ਰਹੀ ਏ ਕੋਈ ਵਾਰਦਾਤ ਅਗਰ ਕੀਤੀ ਹੋਈ ਤਾਂ ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ ਸਰ ਫਿਲਹਾਲ ਇਹ ਸੀ ਸਰ ਵਾਰਦਾਤ ਦੀ ਨਾ ਇਹ ਮੇਨ ਇਹਨਾਂ ਦਾ ਜਿਹੜਾ ਮਕਸਦ ਸੀ ਉਹ ਵੈਪਨ ਸਪਲਾਈ ਕਰਨ ਦਾ ਸੀਗਾ ਤਾਂ ਇਹ ਵੈਪਨ ਸਪਲਾਇਰ ਸੀਗੇ ਇਹ ਯੂਪੀ ਤੇ ਐਮਪੀ ਤੋਂ ਵੈਪਨ ਲਿਆਉਂਦੇ ਸੀ ਤੇ ਇੱਥੇ ਵੇਚਦੇ ਸੀ ਕਿੰਨੇ ਕੀ ਵੇਚਦੇ ਸੀ ਕਿ ਕੋਈ ਇਹਨਾਂ ਦਾ पिस्टल भेज डिपेंडिंग अपॉन क्वालिटी आगे हमारी पूछताछ के हिसाब से एसोसिएशन आई है वो इसके लॉरेंस के आगे जो बंदे हैं उनके साथ इसकी एसोसिएशन बिल्कुल सामने आई है इनफैक्ट इनका एक व्हाट्सएप ग्रुप भी बना हुआ है ਜਿਸ ਵਿੱਚ ਆਪਸ ਵਿੱਚ ਇੱਕ ਦੂਸਰੇ ਕੇ ਸਾਥ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਜੋ ਉਹ ਉਹ ਸਾਰ ਉਸ ਸਾਰੀ ਜੋ ਗਰੁੱਪ ਦੀ ਡਿਟੇਲਸ ਜੋ ਹੈ ਸਾਰੀ ਹਮ ਵੈਰੀਫਾਈ ਕਰ ਰਹੇ ਹਾਂ ਇਸ ਟਾਈਮ ਸਰ ਹੁਣ ਤੱਕ ਦੀ ਕਾਲ ਹੈ ਕੋਈ ਪੰਜਾਬ ਚ ਵੀ ਕੀਤੀ ਗਈ ਨਹੀਂ ਪੰਜਾਬ ਚ ਹਜੇ ਤੱਕ ਕੋਈ ਐਕਸਟਰੈਸ਼ਨ ਕਾਲ ਸਾਹਮਣੇ ਨਹੀਂ ਆਈ ਹੈ ਸਰ ਯੂਪੀ ਐਮਪੀ ਦਾ ਲਗਾਤਾਰ ਨਾ ਆਉਂਦਾ ਕਿ ਜਿਹੜੇ ਵੀ ਸਪਲਾਈ ਕਰਦੇ ਆ ਕੋਈ ਵੱਡਾ ਗੈਂਗ ਕੰਮ ਕਰ ਰਿਹਾ ਹੈ ਕਿਉਂਕਿ ਰੂਟ ਇਹੀ ਹੁੰਦਾ ਲਾਲੂ ਤੇਰਾ ਤੁਸੀਂ ਪਹਿਲਾਂ ਵੀ ਤੁਸੀਂ ਕਾਬੂ ਪੁੱਟਦੇ ਸੀ ਤੇ ਹੁਣ ਤੱਕ ਵੀ ਕੁਝ ਕੇ ਸਾਹਮਣੇ ਆਇਆ ਕਿ ਜਿਹੜੇ ਵੱਡੇ ਕਿੱਥੇ ਕਿੱਥੇ ਸਪਲਾਈ ਕਰਦੇ ਆ ਪੰਜਾਬ ਦੇ ਵਿੱਚ ਇੱਥੇ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਨਹੀਂ ਬਿਲਕੁਲ ਇਹ ਲੋਕਲ ਇਨਵੋਲਵਮੈਂਟ ਹੀ ਹੈ ਜਿਹੜਾ ਇਹ ਸੋਨੂ ਹੈ ਇਹ ਇੱਥੇ ਡੇਰਾਬਸੀ ਦਾ ਲੋਕਲ ਰਹਿਣ ਵਾਲਾ ਹੈ ਤੇ ਜਿਹੜਾ ਵਰੁਣ ਪਾਠਕ ਹੈ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਇਹ ਇਹਨਾਂ ਦੀ ਲੋਕਲ ਜਿਹੜੀ ਜੀ ਤੁਸੀਂ ਗੈਂਗ ਦੀ ਗੱਲ ਕਰ ਰਹੇ ਹੋ ਜਾਂ ਨੈਟਵਰਕ ਦੀ ਗੱਲ ਜੇ ਆਪਾਂ ਕਰੀਏ ਤਾਂ ਉਸ ਨੈਟਵਰਕ ਦਾ ਲੋਕਲ ਪਾਰਟ ਹੈ ਤੇ ਅੱਗੇ ਹੀ ਜਿਹੜੇ ਯੂਪੀ ਤੇ ਐਮਪੀ ਦੋਨਾਂ ਦੇ ਨੈਟਵਰਕਸ ਨਾਲ ਜੁੜੇ ਹੋਏ ਹਨ ਕਿਸਾ ਕਿੰਨੇ ਦਿਨਾਂ ਤੋਂ ਕਰ ਰਹੇ ਸੀ ਕੰਮ ਇਹ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਰ ਵੀ ਨੈਕਸਸ ਚ ਕੋਈ ਹੋਰ ਵੀ ਇਹਨਾਂ ਦੇ ਨਾਲ ਸ਼ਾਮਿਲ ਜੀ ਨਹੀਂ ਇਹ ਇਨਵੈਸਟੀਗੇਸ਼ਨ ਤਾਂ ਅੱਗੇ ਤੱਕ ਜਾਏਗੀ ਅੱਗੇ ਯੂਪੀ ਜਿੱਥੋਂ ਲਿਆਂਦੇ ਸੀ ਉਹਨਾਂ ਨੂੰ ਵੀ ਅਸੀਂ ਫੜਾਂਗੇ ਹਜੇ ਤੇ ਐਮਪੀ ਦੇ ਨਾਲ ਜਿਹੜੇ ਇਹ ਲਿੰਕ ਸੀਗੇ ਉਹਨਾਂ ਨੂੰ ਵੀ ਫੜਾਂਗੇ ਕਨਸਰਨ ਡਿਸਟ੍ਰਿਕਟਸ ਨੂੰ ਵੀ ਅਸੀਂ ਇਹਦੇ ਵਿੱਚ ਲਿਖਾਂਗੇ ਕਿ ਜਿਨ੍ਹਾਂ ਜਿਨ੍ਹਾਂ ਦੇ ਏਰੀਆ ਦੇ ਵਿੱਚ ਇਹ ਜਿਵੇਂ ਚਾ ਜਿਵੇਂ ਚ ਯੂਪੀ ਦੇ ਵਿੱਚ ਇਹ ਅਲੀ ਜਿਹੜੇ ਜਿਹੜੇ ਵੈਪਨ ਫੜੇ ਗਏ ਐ ਇਮੀਡੀਏਟਲੀ ਇਹ ਅਲੀਗੜ੍ਹ ਚੋਂ ਲੈ ਕੇ ਆਇਆ ਸੀਗਾ ਤੇ ਕਨਸਰਨ ਉਥੇ ਡਿਸਟ੍ਰਿਕਟਸ ਨੂੰ ਵੀ ਅਸੀਂ ਲਿਖਾਂਗੇ ਇਹਦੇ ਵਿੱਚ ਜ

ਨਾ ਪਰ ਇਹ ਐਕਸਟਰਸ਼ਨ ਵਾਲਾ ਮਕਦਮਾ ਹੈ ਇਸ ਤੋਂ ਇਲਾਵਾ ਪੜੇ ਲਿਖੇ ਪੜੇ ਲਿਖੇ ਤਾਂ ਕੋਈ ਖਾਸ ਹੈ ਨਹੀਂ ਕਿ ਜਿੰਨਾਂ ਨੂੰ ਪਤਾ ਲੱਗਿਆ ਵੀ ਵੈਰੀਫਾਈ ਕਰ ਲੈਣ